ਬਾਈ ਮਿੱਤਰੋ, ਰੇਟ ਬਿਲਕੁਲ ਜਾਇਜ਼ ਨੇ, ਪ੍ਰੀਮੀਅਮ ਵਰਗੀਆਂ ਕਾਰਾਂ ਨੇ ਤੇ ਬ੍ਰਾਂਡ ਨਿਊ ਕੰਡੀਸ਼ਨ ਦੀਆਂ ਕਾਰਾਂ ਨੇ। ਚਾਰ ਕਾਰਾਂ ਨੇ ਅੱਜ ਆਪਣੇ, ਤਿੰਨ ਹੈਗੀਆਂ ਆਪਣੇ ਕੋਲ ਹੋਂਡਾ ਸਿਟੀਆਂ ਤੇ ਇੱਕ ਹੈਗੀ ਸਿਆਜ਼।
ਹੋਂਡਾ, ਹਾਂਜੀ।
ਹੋਂਡਾ ਸਿਟੀ ਤੋਂ ਸ਼ੁਰੂ ਕਰੀ, ਕਿਹੜਾ ਮਾਡਲ ਹੈ ਵੀਰੇ ਉਹ?
ਹਾਂ ਵੀਰੇ, ਉਹ ਹੈਗੇ 14 ਮਾਡਲ ਜੀ।
ਠੀਕ ਹੈ, ਰੇਟ
ਰੇਟ ਵੀਰੇ ਐਸਾ ਦੇ ਦਾਂਗੇ, ਮਾਰਕੀਟ 'ਚ ਕਿਤੇ ਮਿਲ ਨਹੀਂ ਸਕਦਾ ਵੀਰੇ।
ਕਿੰਨਾ?
3,55,000 ਰੁਪਈਆ, 3.5 ਦਾ ਲੋਨ ਵੀ ਕਰਾ ਦੂੰਗਾ ਕਾਰ ਦੇ ਉੱਪਰ।
3,55,000 ਦੀ ਚੰਡੀਗੜ੍ਹ ਨੰਬਰ ਦੀ ਕਾਰ ਆ, ਓਨਰ ਕਾਰ ਦਾ ਫਸਟ।
ਹਾਂਜੀ, ਪਹਿਲਾ ਜੀ।
ਆਹ ਮਾਡਲ?
ਹਾਂਜੀ, ਅੱਗੇ ਆ ਗਈ ਵੀਰ 15 ਮਾਡਲ।
ਹਾਂਜੀ,
4,45,000 ਰੁਪਏ ਦੀ ਕਾਰ ਦੇ ਦਾਂਗੇ, 4 ਲੱਖ ਦਾ ਕਾਰ ਦੇ ਉੱਪਰ ਲੋਨ ਕਰਾ ਦੂੰਗਾ ਜੀ।
ਲੈ ਜੀ ਬਾਈ, 45,000 ਦੇ ਇੱਕ ਕਾਰ ਮਿਲ ਜੂ।
ਮਤਲਬ ਇਹ ਸਾਰੀ ਕਾਰਾਂ। ਹਾਂਜੀ ਹਾਂ।
ਆਹ?
ਅੱਗੇ ਆ ਗਈ ਵੀਰ 14 ਮਾਡਲ।
ਹਾਂਜੀ,
ਇਹ 'ਚ ਵਧੀਆ ਟਾਇਰ ਲਾਏ ਲੱਗੇ ਆ, 3,95,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
3,95,000 ਚ, ਰੇਟ ਬਹੁਤ ਸੋਹਣਾ।
ਹਾਂਜੀ, ਅੱਗੇ ਆ ਗਈ ਵੀਰ 2016 ਮਾਡਲ ਸਿਆਜ਼ ZDI plus, 5.5 ਲੋਕ ਮਾਰਕੀਟ 'ਚ ਮੰਗਦੇ ਆ ਜੀ।
ਆਹ ਵੀਰੇ ਮਾਡਲ? ਹਾਂਜੀ ਹਾਂਜੀ, ਹਾਂ ਹਾਂ,
4,95,000 ਦੀ ਕਾਰ ਦੂੰਗਾ, 4.5 ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜੀ।
ਠੀਕ ਆ। ਲੈ ਜੀ ਬਾਈ, ਰੇਟ ਬਹੁਤ ਜਾਇਜ਼ ਨੇ, ਛੇਤੀ ਡੀਲ ਗ੍ਰੈਬ ਕਰ ਲਓ। ਸਟੀਲ ਡੀਲ ਮੋਹਾਲੀ ਸੈਕਟਰ 78 ਬਾਈ। ਸਤਿ ਸ਼੍ਰੀ ਅਕਾਲ ਜੀ।